ਬਲਾਚੌਰ ਦੇ ਨਜ਼ਦੀਕੀ ਪਿੰਡ ਮੋਹਰਾ ਵਿਖੇ ਧੰਨ ਧੰਨ ਬਾਬਾ ਹੰਸ ਰਾਜ ਜੀ ਪੰਜ ਪੀਰ ਨੂਰੀ ਦਰਬਾਰ ਵਿਖੇ ਸਾਲਾਨਾ ਜੋੜ ਮੇਲਾ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਦਰਬਾਰ ਦੇ ਗੱਦੀ ਨਸ਼ੀਨ ਪੂਰਨ ਬਾਬਾ ਜੀ ਨੇ ਦੱਸਿਆ ਹੈ ਕਿ ਇਸ ਮੌਕੇ ਤੇ ਸੰਗਤਾਂ ਨੂੰ ਅਸ਼ੀਰਵਾਦ ਦੇਣ ਵਾਸਤੇ ਵੱਖ-ਵੱਖ ਡੇਰਿਆਂ ਤੋਂ ਸੰਤ ਫਕੀਰਾਂ ਨੇ ਸ਼ਿਰਕਤ ਕੀਤੀ ਅਤੇ ਇਹਨਾਂ ਤੋਂ ਇਲਾਵਾ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਸੇਵਾਦਾਰ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਹੰਸ ਨੇ ਵੀ ਸ਼ਿਰਕਤ ਕੀਤੀ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ।
ਝੁਕਦੇ ਕਦੇ ਨਹੀਂ, ਕਦੇ ਨਹੀਂ।
ਮੌਲਾ ਅਲੀ ਦੇ ਲਾਲ ਹਾਂ, ਝੁਕਦੇ ਕਦੇ ਨਹੀਂ।
ਕਹਿੰਦਾ, ਸਰਕਾਰ, ਜੇ ਨਹੀਂ ਝੁਕਦੇ ਤਾਂ ਫਿਰ ਜੰਗ ਦੀ ਤਿਆਰੀ ਆ। ਸਰਕਾਰ ਆਖਣ ਲੱਗੇ, ਓ ਹੁਰ, ਤੂੰ ਸਾਨੂੰ ਜੰਗ ਤੋਂ ਲੜਾਉਣਾ, ਤੈਨੂੰ ਪਤਾ ਅਸੀਂ ਕੌਣ ਆ?
ਵੈਰ ਕਿਤੇ ਪੈ ਜਾਣ ਤੇਰੇ ਵੇ, ਵੈਰ ਕਿਤੇ ਪੈ ਜਾਣ ਤੇਰੇ ਵੇ। ਓ ਸਾਡਾ ਮਹਿਕਣ ਲੱਗ ਜੂ ਵਿਹੜਾ, ਓ ਗੱਦੀ ਵਾਲਿਆ, ਗੱਦੀ ਵਾਲਿਆ, ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ, ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ, ਓ ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ, ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਤੇਰੇ ਬਿਨ ਮੇਰੀ ਗੱਲ ਅਧੂਰੀ, ਤੇਰੇ ਬਿਨ ਮੇਰੀ ਗੱਲ ਅਧੂਰੀ।
ਅੱਖੀਆਂ ਉਡੀਕਦੀਆਂ, ਦਿਲ ਵੱਜ ਮਾਰਦਾ, ਅੱਖੀਆਂ ਉਡੀਕਦੀਆਂ, ਦਿਲ ਵੱਜ ਮਾਰਦਾ, ਆਜਾ ਜਾਨ ਵਾਲਿਆ ਸਰਕਾਰ ਦਾ। ਅੱਖੀਆਂ ਉਡੀਕਦੀਆਂ, ਸੱਜਣਾ ਤੈਨੂੰ ਅੱਖੀਆਂ ਉਡੀਕਦੀਆਂ, ਆਜਾ ਢੋਲਾ ਤੈਨੂੰ ਅੱਖੀਆਂ ਉਡੀਕਦੀਆਂ।
ਲੇਕਿਨ ਮਾਲਕ ਦੇ ਖਿਆਲ 'ਚ ਜਿਹੜੀਆਂ ਅੱਖਾਂ ਨਮ ਹੁੰਦੀਆਂ, ਉਹ ਸੁੱਚੇ ਮੋਤੀ ਬਣ ਜਾਂਦੇ ਆ ਔਰ ਉਹ ਹੀ ਇਬਾਦਤ ਦਾ ਬਾਇਸ ਬਣ ਜਾਂਦਾ। ਇਸੇ ਤਰ੍ਹਾਂ ਇੰਤਜ਼ਾਰ ਵੀ ਉਹਨਾਂ ਹੀ ਅੱਖਾਂ ਨੂੰ ਹੁੰਦਾ ਜਿਹਨੂੰ ਅੱਖ ਮਿਲੀ ਹੋਵੇ, ਜਿਹਨੂੰ ਨਜ਼ਰ ਮਿਲੀ ਹੋਵੇ। ਤੇ ਬਹੁਤ ਅੱਛਾ, ਫਨਕਾਰਾਂ ਦਾ ਇਹੋ ਇੰਨੀ ਕੁ ਸਮਝ ਹੋਣੀ ਚਾਹੀਦੀ ਕਿ ਕਿਹੜੇ ਦਰਬਾਰ ਤੇ ਕਿਹੜੀ ਗੱਲ ਕਰਨੀ ਹੈ। ਬੱਚੀ ਨੇ ਬਹੁਤ ਰੈਲੇਵੈਂਟ ਗਾਇਆ, ਵੈਰੀ ਗੁੱਡ, ਸ਼ਾਬਾਸ਼। ਬਹੁਤ ਬਹੁਤ ਸ਼ੁਕਰੀਆ ਸਰਕਾਰ ਤੁਹਾਡਾ ਸਭ ਦਾ, ਬਹੁਤ ਹੀ ਸ਼ੁਕਰੀਆ।